ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅੱਜ 11 ਸਤੰਬਰ ਹੈ ਤੇ ਇਸੇ ਤਰੀਕ ਨੂੰ ਸਾਲ 2001 'ਚ ਹੋਏ ਅੱਤਵਾਦੀ ਹਮਲਿਆਂ ਨੂੰ 24 ਸਾਲ ਹੋ ਗਏ ਨੇ, ਜਿਸ ਨੇ ਹਮੇਸ਼ਾ ਲਈ ਦੁਨੀਆ ਨੂੰ ਬਦਲ ਦਿੱਤਾ। New York city, Washington DC ਅਤੇ ਸ਼ੈਕਸਵਿਲ, ਪੈਂਸਿਲਵੇਨੀਆ ਦੇ ਬਾਹਰ ਲਗਭਗ 3000 ਲੋਕ ਮਾਰੇ ਗਏ ਸਨ, ਜਦੋਂ 19 ਅਲ-ਕਾਇਦਾ ਅੱਤਵਾਦੀਆਂ ਨੇ ਪੱਛਮੀ ਤੱਟ ਦੇ ਸਥਾਨਾਂ ਲਈ ਜਾਣ ਵਾਲੇ 4 ਅਮਰੀਕੀ ਵਪਾਰਕ ਜਹਾਜ਼ਾਂ ਨੂੰ ਹਾਈਜੈਕ ਕਰ ਲਿਆ ਸੀ। ਇਹ ਅਮਰੀਕੀ ਧਰਤੀ ਤੇ ਸਭ ਤੋਂ ਘਾਤਕ ਹਮਲਾ ਸੀ। ਇਸ ਹਮਲੇ 'ਚ ਕੁੱਲ 2977 ਲੋਕਾਂ ਦੀ ਮੌਤ ਹੋਈ, ਜਦਕਿ ਹਜ਼ਾਰਾਂ ਲੋਕ ਜ਼ਖਮੀ ਹੋਏ। 9/11 ਨੇ ਨਾ ਸਿਰਫ ਅਮਰੀਕਾ ਦੀ ਸੁਰੱਖਿਆ ਨੀਤੀ ਬਦਲ ਦਿੱਤੀ, ਸਗੋਂ ਪੂਰੀ ਦੁਨੀਆ ਦੀ ਰਾਜਨੀਤੀ, ਅੰਤਰਰਾਸ਼ਟਰੀ ਸਬੰਧ ਅਤੇ ਅੱਤਵਾਦ ਵਿਰੁੱਧ ਜੰਗ ਨੂੰ ਨਵੀਂ ਦਿਸ਼ਾ ਦਿੱਤੀ। 9/11 ਅਮਰੀਕੀ ਇਤਿਹਾਸ ਦਾ ਉਹ ਕਾਲਾ ਅਧਿਆਇ ਹੈ ਜਿਸ ਨੂੰ ਨਾ ਤਾਂ ਭੁਲਾਇਆ ਜਾ ਸਕਦਾ ਹੈ ਤੇ ਨਾ ਹੀ ਮਿਟਾਇਆ। ਇਹ ਦਿਨ ਦੁਨੀਆ ਨੂੰ ਸਦਾ ਯਾਦ ਕਰਵਾਉਂਦਾ ਰਹੇਗਾ ਕਿ ਦਹਿਸ਼ਤਗਰਦੀ ਕਿਸ ਤਰ੍ਹਾਂ ਇਨਸਾਨੀਅਤ ਉੱਤੇ ਸਭ ਤੋਂ ਵੱਡਾ ਖਤਰਾ ਹੈ। 2 ਦਹਾਕਿਆਂ ਤੋਂ ਵੱਧ ਸਮੇਂ ਬਾਅਦ ਦੇਸ਼ ਭਰ ਦੇ ਲੋਕ ਅੱਜ ਪੀੜਤਾਂ ਦਾ ਸਨਮਾਨ ਕਰਨ ਤੇ ਇਸ ਤੋਂ ਬਾਅਦ ਆਪਣੇ ਸਾਹਮਣੇ ਆਈ ਹਿੰਮਤ ਅਤੇ ਕੁਰਬਾਨੀ ਤੇ ਵਿਚਾਰ ਕਰਨ ਲਈ ਕੁਝ ਸਮਾਂ ਠਹਿਰਨਗੇ। ਰਾਸ਼ਟਰਪਤੀ Trump ਪੈਂਟਾਗਨ 'ਚ ਇੱਕ ਯਾਦਗਾਰੀ ਸੇਵਾ 'ਚ ਸ਼ਾਮਲ ਹੋਣ ਵਾਲੇ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੇ ਕਰੀਬੀ ਸਹਿਯੋਗੀ ਤੇ ਰਾਈਟਿਸਟ ਪ੍ਰਭਾਵਕ Charlie Kirk ਨੂੰ ਬੁੱਧਵਾਰ ਨੂੰ ਯੂਟਾਹ ਵੈਲੀ ਯੂਨੀਵਰਸਿਟੀ ਕੈਂਪਸ ਦੇ ਵਿੱਚ ਉਹਨਾਂ ਦੇ ਅਮਰੀਕਨ ਕਮਬੈਕ ਦੌਰੇ ਦੇ ਪਹਿਲੇ ਪ੍ਰੋਗਰਾਮ ਦੌਰਾਨ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹ ਉਸ ਸਮੇਂ 3000 ਲੋਕਾਂ 'ਚ ਮੌਜੂਦ ਸਨ। ਲੋਕਾਂ ਨੇ ਸਿਰਫ ਇੱਕ ਗੋਲੀ ਦੀ ਆਵਾਜ਼ ਸੁਣੀ ਜੋ ਸਿੱਧੀ ਕਿਰਕ ਦੀ ਗਰਦਨ 'ਚ ਲੱਗੀ ਅਤੇ ਉਹ ਹੇਠਾਂ ਡਿੱਗ ਪਿਆ। ਇਸ ਘਟਨਾ ਨਾਲ ਸੰਬੰਧਿਤ ਵੀਡੀਓ ਇੰਟਰਨੈਟ ਮੀਡੀਆ ਤੇ ਵੀ ਬਹੁਤ ਜ਼ਿਆਦਾ ਪ੍ਰਸਾਰਿਤ ਹੋਇਆ। ਵੀਡੀਓ 'ਚ ਕਿਰਕ ਆਪਣਾ ਸੱਜਾ ਹੱਥ ਆਪਣੀ ਗਰਦਨ ਵੱਲ ਲੈ ਕੇ ਜਾਂਦਾ ਦਿਖਾਈ ਦੇ ਰਿਹਾ, ਜਿੱਥੋਂ ਖੂਨ ਵਗ ਰਿਹਾ ਸੀ। ਇਸ ਤੋਂ ਬਾਅਦ ਕੁਰਸੀ ਤੇ ਬੈਠਾ ਕਿਰਕ ਹੇਠਾਂ ਡਿੱਗ ਪੈਂਦਾ ਏ। ਕਤਲ ਕਰਨ ਵਾਲੇ ਸਨਾਈਪਰ ਨੇ ਗੋਲੀ ਚਲਾਉਣ ਤੋਂ ਬਾਅਦ ਛੱਤ ਤੋਂ ਛਾਲ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ। FBI ਨੇ ਐਲਾਨ ਕੀਤਾ ਹੈ ਕਿ ਕਾਤਲ ਦੀ ਉੱਚ ਸ਼ਕਤੀ ਵਾਲੀ ਰਾਈਫਲ ਮਿਲ ਗਈ ਹੈ। ਰਾਸ਼ਟਰਪਤੀ Trump ਨੇ ਇਸ ਘਟਨਾ ਤੇ ਆਪਣਾ ਗੁੱਸਾ ਜ਼ਾਹਰ ਕੀਤਾ ਹੈ ਤੇ ਇਸ ਲਈ ਕੱਟੜਪੰਥੀ ਖੱਬੇ ਪੱਖੀਆਂ ਨੂੰ ਜ਼ਿੰਮੇਵਾਰ ਠਹਿਰਾਇਆ। ਉਹਨਾਂ ਨੇ ਕਿਰਕ ਨੂੰ ਸ਼ਹੀਦ ਵੀ ਕਿਹਾ। ਗੋਲੀ ਦੀ ਆਵਾਜ਼ ਅਤੇ ਕਿਰਕ ਦੀ ਗਰਦਨ ਚੋਂ ਖੂਨ ਵਗਦਾ ਵੇਖ ਕੇ ਘਟਨਾ ਸਥਾਨ ਤੇ ਭੱਜ ਨੱਠ ਅਤੇ ਹਫੜਾ ਦਫੜੀ ਮਚ ਗਈ। ਕਿਰਕ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ, ਇਸ ਬਾਰੇ ਅਜੇ ਤੱਕ ਕੁਝ ਵੀ ਸਾਹਮਣੇ ਨਹੀਂ ਆਇਆ। ਮੰਨਿਆ ਜਾ ਰਿਹਾ ਹੈ ਕਿ ਦੂਰ ਸਥਿਤ ਇੱਕ ਇਮਾਰਤ ਤੋਂ ਸਿਰਫ ਇੱਕ ਵਿਅਕਤੀ ਨੇ ਹੀ ਇਸ ਕਤਲ ਨੂੰ ਅੰਜਾਮ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਉਸ ਨੇ ਕਾਲੇ ਕੱਪੜੇ ਪਾਏ ਹੋਏ ਸਨ। ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਰਾਸ਼ਟਰਪਤੀ Trump ਨੇ ਇੱਕ ਵੀਡੀਓ ਸੰਦੇਸ਼ 'ਚ ਕਤਲ ਦੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਫੜਨ ਦਾ ਆਪਣਾ ਇਰਾਦਾ ਪ੍ਰਗਟ ਕੀਤਾ ਹੈ। ਉਹਨਾਂ ਕਿਹਾ ਕਿ ਕਿਰਕ ਸੱਚਾਈ ਅਤੇ ਆਜ਼ਾਦੀ ਲਈ ਸ਼ਹੀਦ ਹੋਏ ਨੇ।
ਅਮਰੀਕੀ ਪ੍ਰਤੀਨਿਧੀ ਸਭਾ ਨੇ ਕਿਰਕ ਲਈ 1 ਮਿੰਟ ਦਾ ਮੌਨ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਵੀ ਹਫੜਾ ਦਫੜੀ ਮਚ ਗਈ। ਉਹਨਾਂ ਦੇ ਸੋਗ 'ਚ ਅਮਰੀਕਾ 'ਚ ਐਤਵਾਰ ਤੱਕ ਰਾਸ਼ਟਰੀ ਝੰਡਾ ਅੱਧਾ ਝੁਕਿਆ ਰਹੇਗਾ। ਕਿਰਕ ਨੂੰ ਬੰਦੂਕ ਹਿੰਸਾ ਤੇ ਸਵਾਲ ਦੇ ਜਵਾਬ ਦਿੰਦੇ ਸਮੇਂ ਗੋਲੀ ਮਾਰ ਦਿੱਤੀ ਗਈ। ਇਹ ਵਿਡੰਬਣਾ ਹੈ ਕਿ ਕਿਰਕ ਗੋਲੀ ਲੱਗਣ ਤੋਂ ਕੁਝ ਸਕਿੰਟ ਪਹਿਲਾਂ ਅਮਰੀਕਾ 'ਚ ਬੰਦੂਕ ਹਿੰਸਾ ਨਾਲ ਸੰਬੰਧਿਤ ਇੱਕ ਸਵਾਲ ਦਾ ਜਵਾਬ ਦੇਣ ਜਾ ਰਿਹਾ ਸੀ। ਇਸ ਘਟਨਾ ਨਾਲ ਸੰਬੰਧਿਤ ਇੱਕ ਵੀਡੀਓ 'ਚ ਇੱਕ ਦਰਸ਼ਕ ਨੇ ਕਿਰਕ ਤੋਂ ਪੁੱਛਿਆ ਕਿ ਕੀ ਤੁਹਾਨੂੰ ਪਤਾ ਹੈ ਕਿ ਪਿਛਲੇ 10 ਸਾਲਾਂ 'ਚ ਅਮਰੀਕਾ 'ਚ ਕਿੰਨੇ ਟਰਾਂਸਜੈਂਡਰ ਅਮਰੀਕੀਆਂ ਨੇ ਭੀੜ ਤੇ ਗੋਲੀਮਾਰੀ ਕੀਤੀ ਹੈ? ਕੀ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਅਮਰੀਕਾ 'ਚ ਕਿੰਨੇ ਸਮੂਹਿਕ ਸ਼ੂਟਰਾਂ ਨੇ ਭੀੜ ਤੇ ਗੋਲੀਬਾਰੀ ਕੀਤੀ ਹੈ? ਇਸ ਤੇ ਕਿਰਕ ਨੇ ਪੁੱਛਿਆ ਕਿ ਕੀ ਉਹ ਇਹ ਗੈਂਗ ਹਿੰਸਾ ਦੇ ਸਬੰਧ 'ਚ ਪੁੱਛ ਰਿਹਾ ਸੀ ਜਾਂ ਵੱਖਰੇ ਤੌਰ ਤੇ। ਕੁਝ ਸਕਿੰਟਾਂ ਬਾਅਦ ਕਿਰਕ ਨੂੰ ਗੋਲੀ ਮਾਰ ਦਿੱਤੀ ਗਈ। ਕਿਰਕ ਅਮਰੀਕਾ ਦੇ ਬੰਦੂਕ ਸੱਭਿਆਚਾਰ ਦਾ ਵੀ ਸਮਰਥਕ ਸੀ। 2023 ਦੀ ਭੀੜ ਦੀ ਗੋਲੀਬਾਰੀ ਤੋਂ ਬਾਅਦ ਉਸਨੇ ਕਿਹਾ ਕਿ ਆਪਣੇ ਅਧਿਕਾਰਾਂ ਦੀ ਰੱਖਿਆ ਲਈ ਬੰਦੂਕ ਰੱਖਣਾ ਜਾਇਜ਼ ਹੈ। ਕਿਰਕ ਨੇ ਐਰੀਜ਼ੋਨਾ ਤੋਂ ਟਰਨਿੰਗ ਪੁਆਇੰਟ USA ਨਾਮਕ ਇੱਕ ਰਾਈਟਿਸਟ ਯੁਵਾ ਸੰਗਠਨ ਸ਼ੁਰੂ ਕੀਤਾ ਅਤੇ Trump ਦੇ ਸਮਰਥਨ ਦੇ ਵਿੱਚ ਨੌਜਵਾਨ ਵੋਟਰਾਂ ਦਾ ਸਮਰਥਨ ਪ੍ਰਾਪਤ ਕਰਨ 'ਚ ਮਹੱਤਵਪੂਰਨ ਭੂਮਿਕਾ ਨਿਭਾਈ। Trump ਨੇ ਇਸ ਲਈ ਕਿਰਕ ਦੀ ਵੀ ਪ੍ਰਸ਼ੰਸਾ ਕੀਤੀ। ਕਿਰਕ ਦੇ ਇੰਸਟਾਗ੍ਰਾਮ ਤੇ 53 ਲੱਖ ਤੋਂ ਵੱਧ ਫਾਲੋਅਰਸ ਸਨ। ਉਹ ਇੱਕ ਪ੍ਰਸਿੱਧ ਪੋਡਕਾਸਟ ਅਤੇ radio programme The Charlie Kirk Show ਵੀ ਚਲਾਉਂਦਾ ਸੀ। ਇਸ ਤੋਂ ਇਲਾਵਾ ਕਿਰਕ ਫੌਕਸ ਨਿਊਜ਼ ਦੇ ਫੌਕਸ ਐਂਡ ਫਰੈਂਡਸ ਪ੍ਰੋਗਰਾਮ ਵਿੱਚ ਵੀ ਦਿਖਾਈ ਦਿੱਤਾ। ਉਟਾਹ 'ਚ ਹੋਈ ਇਸ ਘਟਨਾ ਤੋਂ ਬਾਅਦ ਭਾਰਤੀ ਪ੍ਰਵਾਸੀਆਂ ਬਾਰੇ ਉਹਨਾਂ ਦਾ ਹਾਲੀਆ ਬਿਆਨ ਚਰਚਾ 'ਚ ਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਅਮਰੀਕਾ ਨੂੰ ਭਾਰਤ ਦੇ ਲੋਕਾਂ ਨੂੰ ਹੋਰ ਵੀਜ਼ਾ ਦੇਣ ਦੀ ਜ਼ਰੂਰਤ ਨਹੀਂ ਹੈ। ਕਿਰਕ ਨੇ ਕਿਹਾ ਸੀ ਕਿ ਅਮਰੀਕਾ ਭਰਿਆ ਏ ਅਤੇ ਹੁਣ ਦੇਸ਼ ਨੂੰ ਪਹਿਲਾਂ ਆਪਣੇ ਲੋਕਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ। 2 ਸਤੰਬਰ ਨੂੰ ਉਹਨਾਂ ਨੇ ਐਕਸ ਤੇ ਇੱਕ ਟਵੀਟ 'ਚ ਲਿਖਿਆ ਸੀ ਕਿ ਅਮਰੀਕੀ ਕਾਮਿਆਂ ਨੂੰ ਭਾਰਤ ਤੋਂ ਆਉਣ ਵਾਲੇ ਲੋਕਾਂ ਤੋਂ ਸਭ ਤੋਂ ਵੱਧ ਦੁੱਖ ਝੱਲਣਾ ਪਿਆ। ਇਜ਼ਰਾਈਲੀ ਪ੍ਰਧਾਨ ਮੰਤਰੀ Benjamin Netanyahu ਨੇ ਕਤਰ ਦੀ ਰਾਜਧਾਨੀ ਦੋਹਾ 'ਚ ਹਮਾਸ ਅਧਿਕਾਰੀਆਂ ਤੇ ਹੋਏ ਹਮਲਿਆਂ ਬਾਰੇ ਬਚਾਅ ਕੀਤਾ ਹੈ। ਉਹਨਾਂ ਨੇ ਇਸ ਹਮਲੇ ਦੀ ਤੁਲਨਾ 9/11 ਹਮਲਿਆਂ ਤੋਂ ਬਾਅਦ ਅਮਰੀਕਾ ਦੀ ਕਾਰਵਾਈ ਨਾਲ ਕੀਤੀ। ਇਸ ਦੇ ਨਾਲ ਹੀ Netanyahu ਨੇ ਉਹਨਾਂ ਦੇਸ਼ਾਂ ਨੂੰ ਚੇਤਾਵਨੀ ਦਿੱਤੀ ਜਿਨ੍ਹਾਂ ਨੇ ਅੱਤਵਾਦੀਆਂ ਨੂੰ ਪਨਾਹ ਦਿੱਤੀ ਹੈ। Netanyahu ਨੇ ਸਖਤ ਸ਼ਬਦਾਂ 'ਚ ਕਿਹਾ ਕਿ ਤੁਸੀਂ ਜਾਂ ਤਾਂ ਉਹਨਾਂ ਨੂੰ ਬਾਹਰ ਕੱਢੋ ਜਾਂ ਉਹਨਾਂ ਨੂੰ ਨਿਆਂ ਦੇ ਕਟਹਿਰੇ 'ਚ ਲਿਆਓ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਅਸੀਂ ਕਾਰਵਾਈ ਕਰਾਂਗੇ। ਇਜ਼ਰਾਈਲੀ ਪ੍ਰਧਾਨ ਮੰਤਰੀ Benjamin Netanyahu ਨੇ ਇੱਕ ਵੀਡੀਓ ਸੰਦੇਸ਼ ਦੇ ਵਿੱਚ ਕਿਹਾ ਕਿ 7 ਅਕਤੂਬਰ ਦਾ ਹਮਲਾ ਇਜ਼ਰਾਈਲ ਦਾ 9/11 ਹਮਲਾ ਹੈ। Netanyahu ਨੇ ਦੇਸ਼ ਤੇ ਅੱਤਵਾਦੀਆਂ ਨੂੰ ਪਨਾਹ ਅਤੇ ਵਿੱਤੀ ਮਦਦ ਦੇਣ ਦਾ ਦੋਸ਼ ਲਾਇਆ। ਇਸ ਦੇ ਨਾਲ ਹੀ ਆਪਣੇ ਬਿਆਨ 'ਚ ਉਹਨਾਂ ਨੇ ਕਿਹਾ ਕਿ ਮੈਂ ਕਤਰ ਅਤੇ ਉਹਨਾਂ ਸਾਰੇ ਦੇਸ਼ਾਂ ਨੂੰ ਕਹਿੰਦਾ ਹਾਂ ਜੋ ਅੱਤਵਾਦੀਆਂ ਨੂੰ ਪਨਾਹ ਦਿੰਦੇ ਨੇ, ਜਾਂ ਤਾਂ ਉਹਨਾਂ ਨੂੰ ਬਾਹਰ ਕੱਢੋ ਜਾਂ ਉਹਨਾਂ ਨੂੰ ਨਿਆਂ ਦੇ ਕਟਹਿਰੇ 'ਚ ਲਿਆਓ। Netanyahu ਨੇ ਕਿਹਾ ਕਿ ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਅਸੀਂ ਕਾਰਵਾਈ ਕਰਾਂਗੇ। ਐਨਡੀਟੀਵੀ ਦੀ ਇੱਕ ਰਿਪੋਰਟ ਦੇ ਅਨੁਸਾਰ ਇਜ਼ਰਾਈਲੀ ਪ੍ਰਧਾਨ ਮੰਤਰੀ Benjamin Netanyahu ਨੇ ਨਿਊਯਾਰਕ ਦੇ ਵਿੱਚ 9/11 ਹਮਲੇ ਦੀ ਤੁਲਨਾ ਅਮਰੀਕਾ ਨਾਲ ਕੀਤੀ ਅਤੇ ਕਿਹਾ ਕਿ ਉਹ ਅੱਤਵਾਦੀ ਹਮਲੇ ਤੋਂ ਬਾਅਦ ਅਮਰੀਕਾ ਨੇ ਅਲ-ਕਾਇਦਾ ਵਿਰੁੱਧ ਇੱਕ ਵਿਸ਼ਵ ਵਿਆਪੀ ਜੰਗ ਸ਼ੁਰੂ ਕੀਤੀ ਸੀ ਤੇ ਪਾਕਿਸਤਾਨ ਦੇ ਵਿੱਚ ਓਸਾਮਾ ਬਿਨ ਲਾਦੇਨ ਨੂੰ ਮਾਰ ਦਿੱਤਾ ਸੀ। ਉਹਨਾਂ ਕਿਹਾ ਕਿ ਇਜ਼ਰਾਈਲ ਨੇ ਵੀ ਉਹੀ ਕੰਮ ਕੀਤਾ ਜੋ ਅਮਰੀਕਾ ਨੇ ਉਸ ਸਮੇਂ ਕੀਤਾ ਸੀ। ਇਸ ਤੋਂ ਇਲਾਵਾ ਆਪਣੇ ਵੀਡੀਓ ਸੰਦੇਸ਼ 'ਚ ਉਹਨਾਂ ਨੇ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਮਤੇ ਦਾ ਵੀ ਜ਼ਿਕਰ ਕੀਤਾ, ਜਿਸ ਵਿੱਚ ਕਿਹਾ ਗਿਆ ਸੀ ਕਿ ਕੋਈ ਵੀ ਦੇਸ਼ ਅੱਤਵਾਦੀਆਂ ਨੂੰ ਪਨਾਹ ਨਹੀਂ ਦੇ ਸਕਦਾ। ਇਸ ਦੌਰਾਨ ਇਜ਼ਰਾਈਲ ਦੇ ਹਮਲੇ ਤੇ ਕਤਰ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਕਤਰ ਨੇ ਇਜ਼ਰਾਈਲ ਦੀ ਸਖਤ ਆਲੋਚਨਾ ਕੀਤੀ ਹੈ ਤੇ ਇਸ ਨੂੰ ਕਾਇਰਤਾਪੂਰਨ ਹਮਲਾ ਕਿਹਾ ਹੈ। ਇਸ ਨੂੰ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਵੀ ਕਿਹਾ ਗਿਆ ਹੈ। ਕਤਰ ਨੇ ਕਿਹਾ ਕਿ ਇਹ ਉਸ ਦੇ ਨਾਗਰਿਕਾਂ ਅਤੇ ਨਿਵਾਸੀਆਂ ਦੀ ਸੁਰੱਖਿਆ ਲਈ ਇੱਕ ਗੰਭੀਰ ਚਿੰਤਾ ਹੈ। ਬੁੱਧਵਾਰ ਨੂੰ Mexico ਸਿਟੀ ਦੀਆਂ ਸੜਕਾਂ ਤੇ ਅਚਾਨਕ ਹੋਏ ਧਮਾਕੇ ਨੇ ਲੋਕਾਂ 'ਚ ਦਹਿਸ਼ਤ ਫੈਲਾ ਦਿੱਤੀ। ਸ਼ਹਿਰ ਦੇ ਦੱਖਣੀ ਹਿੱਸੇ 'ਚ ਇੱਕ ਗੈਸ ਟੈਂਕਰ ਟਰੱਕ ਹਾਈਵੇ ਤੇ ਪਲਟ ਗਿਆ ਅਤੇ ਇੱਕ ਜ਼ਬਰਦਸਤ ਧਮਾਕੇ ਨਾਲ ਫਟ ਗਿਆ। ਇਸ ਹਾਦਸੇ ਨੇ ਪੂਰੇ ਇਲਾਕੇ ਨੂੰ ਅੱਗ ਅਤੇ ਧੂੰਏਂ ਦੇ ਗੁਬਾਰ ਦੇ ਵਿੱਚ ਲਪੇਟ ਦਿੱਤਾ। ਇਸ ਭਿਆਨਕ ਘਟਨਾ 'ਚ 70 ਲੋਕ ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ 19 ਦੀ ਹਾਲਤ ਨਾਜ਼ੁਕ ਹੈ ਤੇ 3 ਲੋਕਾਂ ਦੀ ਮੌਤ ਹੋਈ ਦੱਸੀ ਜਾ ਰਹੀ ਹੈ। Mexico ਸਿਟੀ ਦੀ ਮੇਅਰ ਕਲਾਰਾ ਬਰੂਗਾਡਾ ਨੇ ਇਸ ਨੂੰ ਐਮਰਜੈਂਸੀ ਐਲਾਨ ਕਰ ਦਿੱਤਾ ਹੈ। ਮੇਅਰ ਨੇ ਦੱਸਿਆ ਕਿ ਧਮਾਕੇ ਕਾਰਨ 28 ਵਾਹਨ ਪੂਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਏ। ਜ਼ਖਮੀਆਂ ਨੂੰ ਸ਼ਹਿਰ ਦੇ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ। ਅਧਿਕਾਰੀਆਂ ਨੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੁਰੂਆਤੀ ਰਿਪੋਰਟਾਂ ਮੁਤਾਬਕ ਹਾਈਵੇ ਤੇ ਟੈਂਕਰ ਦੇ ਪਲਟਣ ਕਾਰਨ ਇਹ ਧਮਾਕਾ ਹੋਇਆ। ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਵੀਡੀਓਜ਼ ਦੇ ਵਿੱਚ ਅੱਗ ਦਾ ਇੱਕ ਵਿਸ਼ਾਲ ਗੁਬਾਰ ਅਸਮਾਨ ਵੱਲ ਉੱਠਦਾ ਦਿਖਾਈ ਦਿੰਦਾ ਏ। ਲੋਕ ਡਰ ਦੇ ਮਾਰੇ ਚੀਕਦੇ ਤੇ ਭੱਜਦੇ ਨਜ਼ਰ ਆ ਰਹੇ ਨੇ। ਇੱਕ ਵੀਡੀਓ ਦੇ ਵਿੱਚ ਦੋ ਵਿਅਕਤੀ ਪੂਰੀ ਤਰ੍ਹਾਂ ਨਾਲ ਸੜਦੇ ਦਿਖਾਈ ਦਿੱਤੇ, ਜਿਨ੍ਹਾਂ ਦੇ ਕੱਪੜੇ ਸਰੀਰ ਨਾਲ ਚਿਪਕ ਗਏ ਸਨ। ਇਹ ਦ੍ਰਿਸ਼ ਬਹੁਤ ਹੀ ਦਰਦਨਾਕ ਨੇ। ਸਕੱਤਰ ਸੀਜ਼ਰ ਕਰਾਵੀਓਟੋ ਨੇ ਕਿਹਾ ਹੈ ਕਿ ਅੱਗ ਨੂੰ ਪੂਰੀ ਤਰ੍ਹਾਂ ਕਾਬੂ 'ਚ ਕਰ ਲਿਆ ਗਿਆ ਹੈ। ਮੇਅਰ ਬਰੂਗਾਡਾ ਖੁਦ ਮੌਕੇ ਤੇ ਪਹੁੰਚੀਆਂ ਅਤੇ ਅੱਗ ਬੁਝਾਊ ਦਸਤਿਆਂ ਅਤੇ ਮੈਡੀਕਲ ਟੀਮਾਂ ਦੀ ਹੌਸਲਾ ਅਫਜ਼ਾਈ ਕੀਤੀ। ਅੱਗ ਬੁਝਾਊ ਦਸਤਿਆਂ ਨੇ ਲਗਾਤਾਰ ਕੋਸ਼ਿਸ਼ਾਂ ਕਰਕੇ ਅੱਗ ਤੇ ਕਾਬੂ ਪਾਇਆ। ਇਹ ਧਮਾਕਾ Mexico ਸਿਟੀ ਨੂੰ ਪੁਏਬਲਾ ਨਾਲ ਜੋੜਨ ਵਾਲੇ ਹਾਈਵੇ ਤੇ ਵਾਪਰਿਆ, ਜਿਸ ਕਾਰਨ ਸੜਕ ਕਈ ਘੰਟਿਆਂ ਤੱਕ ਬੰਦ ਰਹੀ ਤੇ ਆਵਾਜਾਈ ਰੁਕ ਗਈ। ਸ਼ਾਮ ਤੱਕ ਸੜਕਾਂ ਨੂੰ ਮੁੜ ਖੋਲ੍ਹ ਦਿੱਤਾ ਗਿਆ ਅਤੇ ਸਥਿਤੀ ਹੌਲੀ-ਹੌਲੀ ਸੁਧਰਨ ਲੱਗੀ। ਇਸ ਹਾਦਸੇ ਨੇ ਗੈਸ ਟੈਂਕਰਾਂ ਦੀ ਸੁਰੱਖਿਆ ਅਤੇ ਸੜਕੀ ਆਵਾਜਾਈ ਦੇ ਗੰਭੀਰ ਨਿਯਮਾਂ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਅਮਰੀਕਾ ਦੇ ਕੋਲੋਰਾਡੋ ਰਾਜ ਦੇ ਐਵਰਗਰੀਨ ਹਾਈ ਸਕੂਲ 'ਚ ਬੁੱਧਵਾਰ ਦੁਪਹਿਰ ਨੂੰ ਇੱਕ ਵਿਦਿਆਰਥੀ ਨੇ ਗੋਲੀਬਾਰੀ ਕਰ ਦਿੱਤੀ। ਹਮਲਾਵਰ ਵਿਦਿਆਰਥੀ ਨੇ ਆਪਣੇ ਦੋ ਸਹਿਪਾਠੀਆਂ ਨੂੰ ਗੋਲੀ ਮਾਰ ਦਿੱਤੀ ਅਤੇ ਫਿਰ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ। ਬਾਅਦ 'ਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਜੈਫਰਸਨ ਕਾਉਂਟੀ ਸ਼ੈਰਿਫ ਦੇ ਦਫ਼ਤਰ ਦੇ ਅਨੁਸਾਰ ਗੋਲੀਬਾਰੀ ਸਕੂਲ ਦੇ ਅੰਦਰ ਅਤੇ ਬਾਹਰ ਦੋਵੇਂ ਪਾਸੇ ਹੋਈ। ਪੁਲਿਸ ਮੌਕੇ ਤੇ ਪਹੁੰਚੀ ਅਤੇ 5 ਮਿੰਟਾਂ ਦੇ ਅੰਦਰ ਹਮਲਾਵਰ ਨੂੰ ਲੱਭ ਲਿਆ। ਇਸ ਸਮੇਂ ਦੌਰਾਨ ਕਿਸੇ ਵੀ ਵਿਅਕਤੀ ਜਾਂ ਅਧਿਕਾਰੀ ਨੇ ਗੋਲੀ ਨਹੀਂ ਚਲਾਈ। ਸੇਂਟ ਐਂਥਨੀ ਹਸਪਤਾਲ ਦੇ CEO Kevin ਕੁਲੀਨਨ ਨੇ ਕਿਹਾ ਕਿ ਦੋ ਜ਼ਖਮੀ ਵਿਦਿਆਰਥੀਆਂ ਨੂੰ ਸ਼ੁਰੂ 'ਚ ਗੰਭੀਰ ਹਾਲਤ 'ਚ ਲਿਆਂਦਾ ਗਿਆ ਸੀ। ਇੱਕ ਵਿਦਿਆਰਥੀ ਨੂੰ ਬਾਅਦ ਦੇ ਵਿੱਚ ਸਥਿਰ ਹਾਲਤ 'ਚ ਸੂਚੀਬੱਧ ਕੀਤਾ ਗਿਆ, ਜਿਸ ਦੀਆਂ ਸੱਟਾਂ ਜਾਨਲੇਵਾ ਨਹੀਂ ਸਨ। ਡਾਕਟਰ ਬ੍ਰਾਇਨ ਬਲੈਕਵੁੱਡ ਨੇ ਹੋਰ ਜਾਣਕਾਰੀ ਦੇਣ ਤੋਂ ਇਨਕਾਰ ਕੀਤਾ। ਨਾਲ ਹੀ ਦੋਵਾਂ ਵਿਦਿਆਰਥੀਆਂ ਦੀ ਉਮਰ ਜਨਤਕ ਨਹੀਂ ਕੀਤੀ ਗਈ। ਐਵਰਗਰੀਨ ਹਾਈ ਸਕੂਲ ਦੇ ਵਿੱਚ 900 ਤੋਂ ਵੱਧ ਵਿਦਿਆਰਥੀ ਨੇ। ਇਹ ਇਲਾਕਾ ਜੰਗਲਾਂ ਨਾਲ ਘਿਰਿਆ ਹੋਇਆ ਹੈ ਤੇ ਸਕੂਲ ਸ਼ਹਿਰ ਦੇ ਕੇਂਦਰ ਤੋਂ ਲਗਭਗ 1 ਮੀਲ ਦੀ ਦੂਰੀ ਤੇ ਸਥਿਤ ਹੈ। ਘਟਨਾ ਤੋਂ ਬਾਅਦ ਮਾਪੇ ਨੇੜਲੇ ਪ੍ਰਾਇਮਰੀ ਸਕੂਲ 'ਚ ਇਕੱਠੇ ਹੋਏ, ਜਿੱਥੇ ਬੱਚਿਆਂ ਨੂੰ ਸੁਰੱਖਿਅਤ ਥਾਂ ਤੇ ਲਿਜਾਇਆ ਗਿਆ। ਵੈਂਡੀ ਨਿਊਮੈਨ ਨਾਮ ਦੀ ਇੱਕ ਔਰਤ ਨੇ ਦੱਸਿਆ ਕਿ ਉਸ ਦੀ 15 ਸਾਲਾਂ ਦੀ ਧੀ ਨੇ ਘਟਨਾ ਤੋਂ ਕਾਫੀ ਸਮਾਂ ਬਾਅਦ ਫੋਨ ਨਹੀਂ ਚੁੱਕਿਆ। ਬਾਅਦ 'ਚ ਉਸਨੇ ਕਿਸੇ ਹੋਰ ਦਾ ਫੋਨ ਲਿਆ ਤੇ ਦੱਸਿਆ ਕਿ ਉਹ ਸੁਰੱਖਿਅਤ ਹੈ, ਪਰ ਬਹੁਤ ਡਰੀ ਹੋਈ ਹੈ। ਨਿਊਮੈਨ ਨੇ ਕਿਹਾ ਕਿ ਅਸੀਂ ਸੋਚਿਆ ਸੀ ਕਿ ਅਸੀਂ ਇੱਥੇ ਸੁਰੱਖਿਅਤ ਹਾਂ, ਪਰ ਕੋਈ ਵੀ ਸੁਰੱਖਿਅਤ ਨਹੀਂ। ਘਟਨਾ ਤੋਂ ਬਾਅਦ 18 ਵਿਦਿਆਰਥੀਆਂ ਨੇ ਨੇੜਲੇ ਘਰ 'ਚ ਪਨਾਹ ਲਈ। ਘਰ ਦੇ ਮਾਲਕ ਡੌਨ ਸਿਗਨ ਨੇ ਕਿਹਾ ਕਿ ਬੱਚਿਆਂ ਨੇ ਦਰਵਾਜ਼ਾ ਖੜਕਾਇਆ ਤੇ ਮਦਦ ਮੰਗੀ। ਉਹ ਸਾਰੇ ਡਰ ਗਏ ਸਨ। ਉਸ ਦੀ ਪਤਨੀ ਇੱਕ ਸੇਵਾ ਮੁਕਤ ਨਰਸ ਹੈ। ਉਸਨੇ ਬੱਚਿਆਂ ਦੀ ਦੇਖਭਾਲ ਕੀਤੀ ਤੇ ਉਹਨਾਂ ਨੂੰ ਮਾਨਸਿਕ ਸਦਮੇ ਤੋਂ ਉੱਭਰਨ ਦੀ ਕੋਸ਼ਿਸ਼ ਕੀਤੀ। Canada ਦੇ ਵਿੱਚ ਕਿਰਾਏ ਲਗਾਤਾਰ ਘਟ ਰਹੇ ਨੇ। ਅਗਸਤ ਦੇਸ਼ ਵਿੱਚ ਕਿਰਾਏ 'ਚ ਗਿਰਾਵਟ ਦਾ ਲਗਾਤਾਰ 11ਵਾਂ ਮਹੀਨਾ ਹੈ। ਇਹ ਗੱਲ rentals.ca ਦੀ ਇੱਕ ਨਵੀਂ ਰਿਪੋਰਟ ਨੇ ਦੱਸੀ ਹੈ। rentals.ca ਅਤੇ ਅਰਬਨੇਸ਼ਨ ਦੀ ਤਾਜ਼ਾ ਰਾਸ਼ਟਰੀ ਕਿਰਾਏ ਦੀ ਰਿਪੋਰਟ ਦੇ ਅਨੁਸਾਰ ਪਿਛਲੇ ਸਾਲ ਅਗਸਤ ਦੇ ਮੁਕਾਬਲੇ Canada 'ਚ ਔਸਤ ਮੰਗੇ ਜਾਣ ਵਾਲੇ ਕਿਰਾਏ ਪਿਛਲੇ ਮਹੀਨੇ 2.3% ਘਟ ਕੇ $2,137 ਪ੍ਰਤੀ ਮਹੀਨਾ ਹੋ ਗਏ। ਹਾਲਾਂਕਿ ਕਿਰਾਏ ਘਟਾਉਣ ਦੇ ਬਾਵਜੂਦ ਮੰਗਿਆ ਜਾਣ ਵਾਲਾ ਕਿਰਾਇਆ ਅਗਸਤ 2020 ਦੇ ਰਾਸ਼ਟਰੀ ਔਸਤ ਕਿਰਾਏ 1718 ਤੋਂ ਕਾਫੀ ਉੱਪਰ ਰਿਹਾ। ਅਗਸਤ 2023 ਦੇ ਮੁਕਾਬਲੇ ਕਿਰਾਏ 1% ਤੱਕ ਵੱਧ ਸਨ। ਅਲਬਰਟਾ ਨੇ ਅਪਾਰਟਮੈਂਟਸ ਲਈ ਸਾਲਾਨਾ ਕਿਰਾਏ 'ਚ ਗਿਰਾਵਟ 'ਚ ਪਿਛਲੇ ਸਾਲ ਅਗਸਤ ਦੇ ਮੁਕਾਬਲੇ 3.5% ਦੀ ਗਿਰਾਵਟ ਦਰਜ ਕੀਤੀ। ਇਸ ਤੋਂ ਬਾਅਦ BC 2.7, Ontario 2.5, Nova Scotia 2.2 ਅਤੇ ਕਿਊਬਿਕ 0.2% ਘੱਟ ਨੇ। ਜਦੋਂ ਕਿ ਕਿਰਾਏ ਘਟ ਰਹੇ ਨੇ, ਹਾਲ ਹੀ ਦੇ ਅੰਕੜੇ ਦਰਸਾਉਂਦੇ ਨੇ ਕਿ ਉੱਚ ਕਿਰਾਏ ਦੀਆਂ ਲਾਗਤਾਂ ਅਜੇ ਵੀ Canada ਦੇ ਕਿਫਾਇਤੀ ਸੰਕਟ ਦੇ ਕੇਂਦਰ 'ਚ ਨੇ। ਸੈਂਟਰ ਫਾਰ ਪਾਲਿਸੀ ਅਲਟਰਨੇਟਿਵਸ ਦੀ ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਇੱਕ ਵੈਨਕੂਵਰ ਨਿਵਾਸੀ ਨੂੰ ਕਿਰਾਏ ਤੇ ਇੱਕ ਬੈੱਡਰੂਮ ਵਾਲਾ ਅਪਾਰਟਮੈਂਟ ਖਰੀਦਣ ਦੇ ਯੋਗ ਹੋਣ ਲਈ ਪ੍ਰਤੀ ਸਾਲ $78,699 ਕਮਾਉਣੇ ਪੈਣਗੇ। ਟੋਰਾਂਟੋ 'ਚ ਇਹ ਅੰਕੜਾ ਪ੍ਰਤੀ ਸਾਲ $78,333 ਹੋਵੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.